ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। Sadi cooking and vlog channel ਤੇ ਸਾਰਿਆਂ ਦਾ ਸਵਾਗਤ ਹੈ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਵੀਡੀਓ ਨੂੰ ਅਖੀਰ ਤੱਕ ਵੇਖਣਾ ਗਾ, ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ। ਤੇ ਅੱਜ ਦੀ ਵੀਡੀਓ ਆ ਚਿਹਰੇ ਤੋਂ ਅਸੀਂ ਝੁਰੜੀਆਂ ਨੂੰ ਕਿਵੇਂ ਦੂਰ ਕਰੀਏ। ਚਿਹਰੇ ਨੂੰ ਝੁਰੜੀਆਂ ਤੋਂ ਦੂਰ ਕਰਨ ਵਾਸਤੇ ਸਾਨੂੰ ਖੁਰਾਕ ਦੀ ਵੀ ਲੋੜ ਹੈ, ਸਾਨੂੰ ਮਸਾਜ ਦੀ ਵੀ ਲੋੜ ਹੈ। ਖੁਰਾਕ ਵਿੱਚ ਅਸੀਂ ਹਰੀਆਂ ਸਬਜ਼ੀਆਂ, ਫਲ ਫਰੂਟ, ਦੁੱਧ, ਦਹੀਂ ਅਤੇ ਜ਼ਿਆਦਾ ਪਾਣੀ ਦੀ ਵਰਤੋਂ ਕਰ ਸਕਦੇ ਹਾਂ। ਅਤੇ ਮਸਾਜ ਵਿੱਚ ਮੈਂ ਅੱਜ ਲੋਸ਼ਨ ਦੱਸੂੰਗੀ ਤੁਹਾਨੂੰ ਬਣਾਉਣ ਵਾਸਤੇ। ਰਸੋਈ ਦੀਆਂ ਸਸਤੀਆਂ ਚੀਜ਼ਾਂ ਨਾਲ ਲੋਸ਼ਨ ਬਣਦਾ। ਇਹਦੇ ਵਿੱਚ ਕੋਈ ਮਹਿੰਗੀਆਂ ਕਰੀਮਾਂ ਵਰਤਣ ਦੀ ਨਹੀਂ ਜ਼ਰੂਰਤ ਹੈ, ਕੋਈ ਮਹਿੰਗੇ ਲੋਸ਼ਨ ਵਰਤਣ ਦੀ ਨਹੀਂ ਜ਼ਰੂਰਤ ਹੈਗੀ। ਅਤੇ ਇਸ ਇਸ ਤਰ੍ਹਾਂ ਤੁਸੀਂ ਵੀ ਆਪਦੇ ਲੋਸ਼ਨ ਘਰੇ ਬਣਾਇਓ ਅਤੇ ਵਰਤਿਓ। ਇਹਨੂੰ ਵਰਤਣ ਦਾ ਵੀ ਤਰੀਕਾ ਦੱਸਾਂਗੇ ਅਤੇ ਕਦੋਂ ਵਰਤਣਾ ਉਹ ਵੀ ਦੱਸਾਂਗੇ। ਅਤੇ ਆਓ ਆਪਾਂ ਹੁਣ ਲੋਸ਼ਨ ਬਣਾਈਏ। ਇੱਕ ਮੈਂ ਕੌਲੀ ਲੈ ਲਈ ਹੈਗੀ ਅਤੇ ਇਹਦੇ ਵਿੱਚ ਗ੍ਰੈਸਲੀਨ ਹੈ, ਇੱਕ ਚਮਚਾ ਗ੍ਰੈਸਲੀਨ ਦਾ ਪਾ ਲੈਣਾ ਵਿੱਚ, ਇੱਕ ਚਮਚਾ ਗ੍ਰੈਸਲੀਨ ਦਾ ਪਾ ਲੈਣਾ। ਇੱਕ ਚਮਚਾ ਪਾ ਲਿਆ ਗ੍ਰੈਸਲੀਨ ਦਾ। ਇੱਕ ਚਮਚਾ ਅਸੀਂ ਆਦਾ ਬਦਾਮ ਰੋਗਨ ਹੈ, ਬਦਾਮ ਰੋਗਨ ਇਹਦਾ ਪਾ ਲੈਣਾ। ਇੱਕ ਚਮਚਾ ਬਦਾਮ ਰੋਗਨ ਦਾ ਪਾ ਲਿਆ। ਇੱਕ ਚਮਚਾ ਓਲੀਵ ਆਇਲ ਹੈ ਜਿਹੜਾ ਓਲੀਵ ਆਇਲ ਵਰਜਨ ਦਾ ਓਲੀਵ ਆਇਲ ਤੇਲ ਹੈ, ਓਲੀਵ ਆਇਲ ਵਰਜਨ ਤੇਲ ਹੈ, ਇੱਕ ਚਮਚਾ ਇਹਦਾ ਪਾ ਲੈਣਾ ਗਾ। ਇਹ ਪਾ ਲਿਆ। ਇਹਨਾਂ ਨੂੰ ਪਾ ਕੇ ਸਾਰਿਆਂ ਨੂੰ ਮਿਕਸ ਕਰ ਲੈਣਾ। ਇੱਕ ਚਮਚਾ ਇਹ ਪਾ ਲਿਆ ਸੀ। ਅਤੇ ਚੌਥੀ ਚੀਜ਼ ਹੈ ਵਿਟਾਮਿਨ ਈ ਦੇ ਕੈਪਸੂਲ। ਇਹ ਦਸ ਵੀਹ ਰੁਪਏ ਦਾ ਪੱਤਾ ਮਿਲ ਜਾਂਦਾ ਗਾ, ਵੀਹ ਕੈਪਸੂਲ ਹੁੰਦੇ, ਪੰਜ ਕੈਪਸੂਲ ਇਹਨਾਂ ਨੂੰ ਕੱਟ ਕੇ ਅਤੇ ਇਹਨਾਂ ਇਹਦੇ ਵਿੱਚ ਪਾ ਲੈਣੇ ਹੌਲੀ ਹੌਲੀ। ਇਹਦੇ ਤਾਂ ਤੁਹਾਨੂੰ ਕੋਈ ਮਿਲ ਵੀ ਜਾਂਦਾ, ਦੁਕਾਨ ਤੋਂ ਵੀ ਮਿਲ ਜਾਂਦੇ ਆ। ਜੇ ਉਹ ਨਹੀਂ ਮਿਲਦਾ ਤਾਂ ਤੁਸੀਂ ਉਹਦੇ ਕੈਪਸੂਲ ਕੱਢ ਲਓ। ਕੈਪਸੂਲ ਕੱਢ ਕੇ ਇਸ ਤਰ੍ਹਾਂ ਕੱਟ ਕੇ, ਇਸ ਤਰ੍ਹਾਂ ਕੱਟ ਕੇ ਇਹਨਾਂ ਨੂੰ ਐਂ ਐਂ ਪਾ ਲੈਣਾ ਵਿੱਚ। ਪੰਜ ਛੇ ਕੈਪਸੂਲ ਬਹੁਤ ਹੈ। ਪਾ ਕੇ ਸਾਰੇ ਅਸੀਂ ਰੋਜ਼ਮੈਰੀ ਆਇਲ ਪੰਜ ਬੂੰਦਾਂ ਇਹਦੀਆਂ ਪਾਉਣੀਆਂ। ਪੰਜ ਬੂੰਦਾਂ ਪੰਜ ਬੂੰਦਾਂ ਇਹਦੀਆਂ ਪਾ ਲੈਣੀਆਂ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ। ਮਿਲਾ ਲਿਆ ਇਹਨਾਂ ਨੂੰ।
ਅਤੇ ਉਸ ਪਿੱਛੋਂ ਅਸੀਂ ਐਲੋਵੇਰਾ ਜੈਲ ਲੈ ਲੈਣੀ ਹੈ ਇੱਕ ਚਮਚਾ। ਇਹਨੂੰ ਇਹ ਤਾਂ ਵੈਸੇ ਸਿੱਧਾ ਵੀ ਇੱਕ ਚਮਚਾ ਵਿੱਚ ਪਾਵਾਂਗੇ ਤਾਂ ਇਹ ਵਿੱਚ ਘੁਲਣੀ ਨਹੀਂ। ਇਹਨੂੰ ਵੱਖਰੀ ਕੌਲੀ 'ਚ ਘੋਲ ਕੇ ਨਾ ਇਹਨੂੰ ਫੇਰ ਫੇਰ ਪਾਉਣਾ। ਇੱਕ ਚਮਚਾ ਪਾ ਲਿਆ ਚੰਗੀ ਤਰ੍ਹਾਂ, ਇਹਨੂੰ ਚੰਗੀ ਤਰ੍ਹਾਂ ਫੈਂਟ ਕੇ ਵਿੱਚ ਪਾ ਲੈਣਾ ਇਹਦੇ। ਚੰਗੀ ਤਰ੍ਹਾਂ ਫੈਂਟ ਕੇ ਪਾ ਲਿਆ ਵਿੱਚ ਐਲੋਵੇਰਾ ਜੈਲ। ਇਹਨਾਂ ਸਾਰਿਆਂ ਨੂੰ ਮਿਲਾ ਲਿਆ। ਹੁਣ ਅਸੀਂ ਇਸ ਤਰ੍ਹਾਂ ਦੀ ਬੋਤਲ ਲੈ ਲੈਣੀ ਹੈ ਇੱਕ। ਇਸ ਤਰ੍ਹਾਂ ਦੀ ਇੱਕ ਬੋਤਲ ਲੈ ਲਈ ਅਤੇ ਇਹਦੇ ਵਿੱਚ ਜੇ ਤਾਂ ਬੋਤਲ ਦਾ ਮੂੰਹ ਛੋਟਾ ਤਾਂ ਤੁਸੀਂ ਪੀਕ ਰੱਖ ਲੈਣੀ ਹੈ, ਨਹੀਂ ਇਸ ਤਰ੍ਹਾਂ ਪਾ ਲੈਣਾ ਤੁਸੀਂ ਵਿੱਚ ਸਾਰਾ। ਇਹ ਪਾ ਲਿਆ। ਇਹ ਪਾ ਕੇ ਅਤੇ ਇੱਕ ਗੁਲਾਬ ਜਲ ਦੀ ਸ਼ੀਸ਼ੀ ਲੈਣੀ ਹੈ, ਕੋਈ ਵੀ ਗੁਲਾਬ ਜਲ ਹੋਵੇ, ਇਹ ਲੈਣੀ ਹੈ। ਮੈਂ ਇਹ ਅੱਧੀ ਸ਼ੀਸ਼ੀ ਦਾ ਮਿਸ਼ਰਣ ਬਣਾਉਣਾ ਗਾ। ਜੇ ਤੁਸੀਂ ਪੂਰੀ ਦਾ ਬਣਾਉਣਾ ਤਾਂ ਤੁਸੀਂ ਡੇਢ ਡੇਢ ਚਮਚਾ ਪਾ ਸਕਦੇ ਆ। ਅਤੇ ਇਸ ਤਰ੍ਹਾਂ ਅੱਧੀ ਸ਼ੀਸ਼ੀ ਦਾ ਮੈਂ ਮਿਸ਼ਰਣ ਬਣਾਉਣਾ ਇਹਦੇ 'ਚ। ਅੱਧੀ ਸ਼ੀਸ਼ੀ ਅਸੀਂ ਵਿੱਚ ਇਹਦੀ ਪਾ ਲਈ ਬੋਤਲ ਦੇ ਅਤੇ ਉਹ ਸਾਰਾ ਵਿੱਚ ਜਿਹੜੇ ਆਇਲ ਸੀ ਇਕੱਠੇ ਕਰਕੇ ਉਹ ਵਿੱਚ ਪਾ ਲਏ। ਅੱਧੀ ਸ਼ੀਸ਼ੀ ਦਾ ਬਣਾ ਲਿਆ ਅਸੀਂ ਅਤੇ ਇਹਨੂੰ ਅਸੀਂ ਨਾ ਬੰਦ ਕਰਕੇ ਚੰਗੀ ਤਰ੍ਹਾਂ ਇਹਨੂੰ ਸ਼ੇਕ ਕਰ ਲੈਣਾ, ਮਤਲਬ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ। ਇਹਨੂੰ ਹਿਲਾ ਕੇ ਇਹ ਗੁਲਾਬ ਜਲ ਦੇ ਨਾਲ ਰਲ ਕੇ ਨਾ ਇੱਕ ਇੱਕ ਰਸਾਇਣ ਬਣ ਜਾਂਦੀ ਹੈ। ਇਹ ਬਹੁਤ ਵਧੀਆ ਚੀਜ਼ ਬਣ ਜਾਂਦੀ ਹੈ। ਇਹਦਾ ਕੋਈ ਨੁਕਸਾਨ ਨਹੀਂ, ਇਹਦਾ ਫਾਇਦਾ ਹੀ ਫਾਇਦਾ ਹੈਗਾ। ਇਹ ਚਿਹਰੇ ਦੇ ਕਾਲੇ ਕਾਲੇ ਧੱਬੇ, ਦਾਗ, ਫਿਣਸੀਆਂ, ਰੰਗ ਦੇ ਵਿੱਚ ਸਾਂਵਲਾ ਰੰਗ ਸਾਫ਼ ਕਰ ਦਿੰਦਾ। ਅੱਖਾਂ ਦੇ ਆਲੇ ਦੁਆਲੇ ਜਿਹੜੇ ਹੁੰਦੇ ਹੈਗੇ ਕਾਲੇ ਕਾਲੇ ਘੇਰੇ, ਉਹ ਸਾਰੇ ਸਾਫ਼ ਹੋ ਜਾਂਦੇ ਆ। ਅਤੇ ਇਹ ਵਰਤਣਾ ਕਿਵੇਂ ਹੈ? ਰਾਤ ਨੂੰ ਖਾਣਾ ਖਾਣ ਤੋਂ ਬਾਅਦ ਜਦੋਂ ਅਸੀਂ ਸੌਣ ਜਾਣਾ ਗਾ ਅਤੇ ਉਦੋਂ ਅੱਧਾ ਘੰਟਾ, ਪੌਣਾ ਘੰਟਾ ਬਿਸਤਰੇ 'ਤੇ ਜਾਣ ਤੋਂ ਪਹਿਲਾਂ ਚਿਹਰੇ ਨੂੰ ਬਾਥਰੂਮ ਜਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਗਾ, ਧੋ ਲੈਣਾ। ਲੋਸ਼ਨ ਬਣਾ ਲਿਆ। ਬਣਾ ਕੇ ਲੋਸ਼ਨ ਨੂੰ ਅਸੀਂ ਇਸ ਤਰ੍ਹਾਂ ਦੋ ਕੁ ਬੂੰਦਾਂ ਹੱਥ 'ਤੇ ਪਾ ਲੈਣੀਆਂ। ਦੋ ਬੂੰਦਾਂ ਪਾ ਲਈਆਂ ਹੱਥ 'ਤੇ, ਇਹਨੂੰ ਚੰਗੀ ਤਰ੍ਹਾਂ ਐਂ ਕਰ ਲੈਣਾ ਗਾ। ਕਰਕੇ ਧੌਣ ਤੋਂ ਸ਼ੁਰੂ ਕਰਨੀ ਆ। ਆਹ ਧੌਣ ਹੈ, ਉੱਪਰ ਉੱਪਰ ਧੌਣ ਤੋਂ ਫੇਸ ਤਿੱਕਰ ਸਾਰੇ। ਆਹ ਫੇਸ ਹੈ, ਆਹ ਵੀ ਆਹ ਆਹ ਫੇਸ ਆ। ਫੇਸ 'ਤੇ ਤਾਂ ਨੂੰ ਮਸਾਜ ਕਰਨੀ, ਤਾਂ ਨੂੰ ਇਸ ਤਰ੍ਹਾਂ। ਇਹ ਥੱਲੇ ਨੂੰ ਮਸਾਜ ਕੀਤੀ ਤਾਂ ਮੂੰਹ ਲੜਕ ਜੂਗਾ, ਤਾਂ ਨੂੰ ਕਰੋਗੇ ਤਾਂ ਤੁਹਾਡੀ ਝੁਰੜੀਆਂ ਦੇ ਥੱਲੇ ਸਾਰਾ ਇਹ ਲੋਸ਼ਨ ਲੱਗ ਜੂਗਾ ਅਤੇ ਤੁਹਾਡੀ ਝੁਰੜੀਆਂ ਹੌਲੀ ਹੌਲੀ ਗਾਇਬ ਹੋਣੀਆਂ ਸ਼ੁਰੂ ਹੋ ਜਾਣਗੀਆਂ। ਅਤੇ ਇਸ ਤਰ੍ਹਾਂ ਤੁਸੀਂ ਵੀ ਘਰੇਲੂ ਚੀਜ਼ਾਂ ਤੋਂ ਲੋਸ਼ਨ ਬਣਾਇਓ। ਬਣਾ ਕੇ ਅਤੇ ਸਸਤੀਆਂ ਚੀਜ਼ਾਂ ਨਾਲ ਇਹ ਬਣ ਜਾਂਦਾ ਅਤੇ ਆਪਦੀਆਂ ਝੁਰੜੀਆਂ ਨੂੰ ਗਾਇਬ ਕਰਿਓ। ਅਤੇ ਇਹ ਛੋਟੇ ਵੱਡੇ ਸਾਰੇ ਲੋਕ, ਬੁੜੀਆਂ ਕੁੜੀਆਂ ਸਭ ਕਰ ਸਕਦੀਆਂ। ਅਤੇ ਇਸ ਨੂੰ ਲੋਸ਼ਨ ਨੂੰ ਬਣਾਉਂਦੇ ਹੋਏ ਅਤੇ ਕਮੈਂਟ ਵੀ ਕਰਦੇ ਜਾਇਓ ਅਤੇ ਦੱਸਿਓ ਤੁਸੀਂ ਕਿੱਥੋਂ ਕਿੱਥੋਂ ਕਮੈਂਟ ਕੀਤੇ ਹੈਗੇ, ਅਤੇ ਤਾਂ ਕਿ ਸੋ ਵੀ ਸਾਰੇ ਬੱਚੇ ਬੱਚੀਆਂ ਆਪਦੀਆਂ ਝੁਰੜੀਆਂ ਪੈਣ ਤੋਂ ਰੋਕ ਸਕਣ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।